ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਕ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਸਟੋਰੀ ਕੀ ਹੈ? ਉਂਗਲ ਲਾਉਣ ਵਾਲਿਆਂ ਦੀ। ਕਈ ਲੋਕ ਉਂਗਲ ਲਾ ਕੇ ਸਾਈਡ ਤੇ ਹੋ ਜਾਂਦੇ ਆ ਤੇ ਘਰਾਂ ਦੇ ਵਿੱਚ ਫਸਾਦ, ਯਾਰਾਂ ਬੇਲੀਆਂ ਦੇ ਵਿੱਚ ਪੁਆੜੇ ਪੈ ਜਾਂਦੇ ਆ। ਸੋ ਉਸ ਟੌਪਿਕ ਤੇ ਗੱਲ ਕਰਨੀ ਹੈ ਵੀ ਉਂਗਲ ਲਾਉਣ ਵਾਲਿਆਂ ਦਾ ਕੁਛ ਨਹੀਂ ਜਾਂਦਾ। ਕਹਾਣੀ ਬਹੁਤ ਇੰਟਰਸਟਿੰਗ ਹੈ। ਤੁਸੀਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਗੱਲ ਇੱਦਾਂ ਵੀਰ ਜੀ, ਇੱਕ ਪਿੰਡ ਦੇ ਵਿੱਚ ਇੱਕ ਸੇਠ ਦੀ ਹੱਟੀ ਹੁੰਦੀ ਹੈ, ਦੁਕਾਨ ਹੁੰਦੀ ਹੈ, ਜਿੱਥੋਂ ਸੌਦਾ ਲੈਂਦੇ ਆ ਲੋਕ। ਤੇ ਜਿਹੜਾ ਸੇਠ ਹੈ ਉਹ ਸੌਦਾ ਤੋਲ ਰਿਹਾ ਹੁੰਦਾ, ਤਾਂ ਇੱਕ ਪਿੰਡ ਦੇ ਵਿੱਚ ਜਿਹੜਾ ਉਂਗਲ ਲਾਉਣ ਵਾਲਾ ਬੰਦਾ ਹੁੰਦਾ ਹੈ, ਉਹ ਆ ਕੇ ਦੁਕਾਨ ਤੇ ਬੈਠ ਜਾਂਦਾ ਹੈ ਤੇ ਕਹਿੰਦਾ ਵੀ ਸੇਠ ਜੀ, ਜਿਹੜਾ ਸੌਦਾ ਤੋਲ ਦਿਓ ਮੈਨੂੰ ਘਰ ਦੇ ਵਾਸਤੇ। ਸੇਠ ਕਹਿੰਦਾ ਵੀ ਦੋ ਗਾਹਕ ਹੈ, ਪਹਿਲਾਂ ਉਹਨਾਂ ਦਾ ਤੋਲ ਲੈਣ ਦੇ, ਬਾਅਦ 'ਚ ਤੈਨੂੰ ਦਿੰਦਾ ਸੌਦਾ। ਇੰਨੇ ਚਿਰ ਨੂੰ ਉਹਦੇ ਬੈਠਿਆਂ ਬੈਠਿਆਂ ਉਹਦੀ ਨਿਗਾਹ ਸਾਹਮਣੇ ਪਏ ਡੱਬੇ ਤੇ ਪੈਂਦੀ ਹੈ ਤੇ ਡੱਬੇ ਦੇ ਵਿੱਚ ਹੁੰਦਾ ਸ਼ਹਿਦ, ਤੇ ਸ਼ਹਿਦ ਦੇ ਵਿੱਚੋਂ ਉਂਗਲੀ ਡੋਬ ਕੇ ਉਹ ਜਿਹੜਾ ਚੱਟ ਕੇ ਸ਼ਹਿਦ ਨੂੰ ਤੋਂ ਐਂ ਦੀਵਾਰ ਦੇ ਨਾਲ ਐਂ ਚਪੇਕ ਦਿੰਦਾ ਹੈ। ਹੁਣ ਦੀਵਾਰ ਦੇ ਨਾਲ ਚਪੇਕਿਆ ਸ਼ਹਿਦ ਜਿਹੜੀ ਉਂਗਲੀ ਪੂੰਝਦਾ ਹੈ, ਸਾਹਮਣੇ ਬੈਠੀ ਕੋਹੜ ਕਿਰਲੀ ਦੀ ਨਿਗਾਹ ਪੈਂਦੀ ਹੈ ਤੇ ਉਹਦੇ ਤੇ ਬਹਿ ਜਾਂਦੀ ਹੈ ਮੱਖੀ। ਹੁਣ ਜਦੋਂ ਮੱਖੀ ਬਹਿੰਦੀ ਹੈ ਤਾਂ ਕੋਹੜ ਕਿਰਲੀ ਉਹ ਸੋਚਦੀ ਹੈ ਵੀ ਇਹਨੂੰ ਖਾਵਾਂ। ਇਹਦੋਂ ਪਹਿਲਾਂ ਕਿ ਕੋਹੜ ਕਿਰਲੀ ਮੱਖੀ ਤੇ ਝਪਟਦੀ, ਉਦੋਂ ਪਹਿਲਾਂ ਜਿਹੜੀ ਸਾਹਮਣੇ ਸ਼ਾਹ ਨੇ, ਸੇਠ ਨੇ ਬਿੱਲੀ ਪਾਲੀ ਹੁੰਦੀ ਹੈ, ਉਹਦੀ ਨਜ਼ਰ ਪੈ ਜਾਂਦੀ ਹੈ ਕੋਹੜ ਕਿਰਲੀ ਤੇ। ਇਹਦੋਂ ਪਹਿਲਾਂ ਕਿ ਬਿੱਲੀ ਕੋਹੜ ਕਿਰਲੀ ਤੇ ਝਪਟ ਮਾਰਦੀ, ਬਾਹਰੋਂ ਇੱਕ ਬੰਦਾ ਆਉਂਦਾ, ਉਹਦੇ ਹੱਥ ਵਿੱਚ ਕੁੱਤਾ ਫੜਿਆ ਹੁੰਦਾ ਹੈ। ਉਹ ਕਹਿੰਦਾ, "ਲਾਲਾ ਜੀ, 20 ਰੁਪਏ ਦੇ ਬਿਸਕੁਟ ਦਿਓ ਜੇ ਕੁੱਤੇ ਵਾਸਤੇ।" ਇਹਦੋਂ ਪਹਿਲਾਂ ਕਿ ਲਾਲਾ ਬਿਸਕੁਟ ਦਿੰਦਾ, ਜਿਹੜਾ ਕੁੱਤਾ ਸੀ ਉਹਦੀ ਨਜ਼ਰ ਪੈਂਦੀ ਹੈ ਬਿੱਲੀ ਤੇ, ਬਿੱਲੀ ਤੇ ਝਪਟ ਮਾਰ ਕੇ ਬਿੱਲੀ ਨੂੰ ਦਬੋਚ ਲੈਂਦਾ ਤੇ ਥਾਂ ਤੇ ਮਾਰ ਦਿੰਦਾ ਹੈ। ਇੰਨੇ ਚਿਰ ਨੂੰ ਲਾਲੇ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਲਾਲੇ ਦੇ ਹੱਥ ਵਿੱਚ ਆਉਂਦਾ 5 ਕਿੱਲੋ ਵਾਲਾ ਵੱਟਾ, ਉਹ ਖਿੱਚ ਕੇ ਉਹ ਕੁੱਤੇ ਦੇ ਮਾਲਕ ਦੇ ਸਿਰ 'ਚ ਮਾਰਦਾ ਹੈ, ਜਿਹੜੇ ਕੁੱਤੇ ਨੇ ਬਿੱਲੀ ਮਾਰੀ ਹੁੰਦੀ ਹੈ, ਤਾਂ ਉਹ ਥਾਂ ਤੇ ਹੀ ਉਹਦੀ ਮੌਤ ਹੋ ਜਾਂਦੀ ਹੈ। ਪੁਲਿਸ ਆ ਜਾਂਦੀ ਹੈ, ਲਾਲੇ ਨੂੰ ਕੈਦ ਜਿਹੜੀ ਹੋ ਜਾਂਦੀ ਹੈ 20 ਸਾਲ ਦੀ। ਤੇ ਜਦੋਂ ਉਹ ਵੱਟਾ ਮਾਰਦਾ ਤੇ ਨਾਲ ਦੀ ਨਾਲ ਹੀ ਬੰਦਾ ਜਿਹੜਾ ਉਂਗਲ ਲਾਉਣ ਵਾਲਾ ਕਹਿੰਦਾ, "ਚੰਗਾ ਲਾਲਾ ਜੀ, ਮੈਂ ਚੱਲਦਾ, ਤੁਸੀਂ ਜ਼ਿਆਦਾ ਹੀ ਤੱਤੇ ਹੋ ਗਏ।" ਸੋ ਦੋਸਤੋ, ਅੱਜ ਦੀ ਇਹ ਕਹਾਣੀ ਕਹਾਣੀ ਨਹੀਂ ਬਲਕਿ ਅਸਲੀਅਤ ਦੇ ਵਿੱਚ ਵਰਤ ਰਹੀ ਹੈ। ਸੋ ਜੇ ਕਹਾਣੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਉਂਗਲ ਲਾਉਣ ਵਾਲਿਆਂ ਦਾ ਕੁਛ ਨਹੀਂ ਜਾਂਦਾ। ਵੱਡੇ ਵੱਡੇ ਘਰਾਂ ਦੇ ਵਿੱਚ ਪੁਆੜੇ ਇਹੋ ਜਿਹੇ ਪਏ ਨੇ ਜਿਹੜੇ ਅੱਜ ਤੱਕ ਸੂਤ ਨਹੀਂ ਆਏ। ਯਾਰਾਂ ਤੋਂ ਯਾਰ ਰੁੱਸ ਗਏ ਨੇ ਇਹਨਾਂ ਉਂਗਲਬਾਜ਼ੀਆਂ ਕਰਕੇ। ਸੋ ਇਹਨਾਂ ਨੇ ਆਪਣਾ ਕੰਮ ਜਾਰੀ ਰੱਖਣਾ ਹੁੰਦਾ ਹੈ। ਸੋ ਇਸ ਕਰਕੇ ਬੇਨਤੀ ਕਿ ਤੁਸੀਂ ਇਹਨਾਂ ਉਂਗਲਬਾਜ਼ਾਂ ਤੋਂ ਜ਼ਰੂਰ ਬਚੋ, ਇਸ ਕਹਾਣੀ ਤੋਂ ਸੇਧ ਲਓ। ਸੋ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਅੱਜ ਇਹ ਕਹਾਣੀ ਤੇ ਪਹਿਲਾ ਐਪੀਸੋਡ ਹੈ, ਸੋ ਇਹਦਾ ਪਾਰਟ 1 ਹੈ। ਅੱਗੇ ਆਪਾਂ ਪਾਰਟ 2 ਲੈ ਕੇ ਜਲਦੀ ਮਿਲਦੇ ਹਾਂ। ਤੁਸੀਂ ਦਿਓ ਆਪਣੇ ਦੇਵ ਕੰਬੋਜ ਨੂੰ ਇਜਾਜ਼ਤ ਤੇ ਹਮੇਸ਼ਾ ਦੇ ਲਈ YouTube and Facebook channel ਦੇਖਦੇ ਰਹੋ ਦੇਵ ਲਾਈਵ ਰੇਡੀਓ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।